ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਸੰਗਰੂਰ ਦੇ ਰਹਿਣ ਵਾਲੇ ਭਗਵੰਤ ਸਿੰਘ ਮਾਨ। ਆਖਿਆ ਜਾਂਦਾ ਹੈ ਕਿ ਜਦੋਂ ਕਾਂਗਰਸ ਸਰਕਾਰ ਸੀ ਤਾਂ ਪਟਿਆਲੇ ਨੂੰ ਸ਼ੀਸ਼ਿਆਂ ਵਾਂਗ ਕੈਪਟਨ ਅਮਰਿੰਦਰ ਸਿੰਘ ਨੇ ਚਮਕਾ ਦਿੱਤਾ, ਜਦੋਂ ਕਿ ਅਕਾਲੀ ਦਲ ਸਰਕਾਰ ਦੇ ਉਹਦੇ ਸਮੇਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਬਠਿੰਡਾ ਨੂੰ ਨੁਹਾਰ ਬਦਲ ਕੇ ਰੱਖ ਦਿੱਤੀ, ਪਰ ਬਠਿੰਡੇ ਦੀ ਨੁਹਾਰ ਬਦਲ ਕੇ ਰੱਖ ਦਿੱਤੀ, ਕਿਉਂਕਿ ਅੱਜ ਕੱਲ੍ਹ ਜੇ ਅਗਰ ਗੱਲ ਕਰੀਏ ਤਾਂ ਬਠਿੰਡਾ ਵੀ ਚੰਡੀਗੜ੍ਹ ਨੂੰ ਮਾਤ ਪਾਉਂਦਾ ਨਜ਼ਰ ਆਉਂਦਾ ਹੈ। ਚਾਰ ਲੇਨ, ਚਾਹੇ ਚਾਰ ਮਾਰਗੀਆਂ ਲਾਈਨਾਂ ਸੜਕਾਂ ਬਣੀਆਂ ਹੋਣ, ਚਾਹੇ ਬਠਿੰਡੇ ਦੇ ਵਿੱਚ ਬਣੀਆਂ ਆਪਣੇ ਆਪ ਦੇ ਵਿੱਚ ਏਮਜ਼ ਵਰਗੇ ਹਸਪੀਟਲ, ਜਿਹੜੇ ਕਿ ਆਪਣੇ ਆਪ ਦੇ ਵਿੱਚ ਦਿਖਾਉਂਦੇ ਨੇ ਕਿ ਬਠਿੰਡਾ ਸਭ ਦੇ ਵਿੱਚ ਅੱਗੇ, ਜਿੱਥੇ ਪਿਛੜੇ ਇਲਾਕਿਆਂ 'ਚ ਗਿਣਿਆ ਜਾਂਦੇ, ਪਰ ਅੱਜ ਕੱਲ੍ਹ ਫਾਰਵਰਡ ਇਲਾਕਿਆਂ ਵਿੱਚ ਵੀ ਹੁਣ ਗਿਣਿਆ ਜਾਣ ਲੱਗਿਆ। ਪਰ ਪੰਜਾਬ ਦੀ ਗੱਲ ਕਰੀਏ ਜ਼ਿਲ੍ਹਾ ਸੰਗਰੂਰ ਦੀ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਸੰਗਰੂਰ ਸ਼ਹਿਰ ਦੇ ਵਾਰਡ ਨੰਬਰ 18 ਦੇ ਸੰਤ ਨਗਰ ਮੋਹਾਲੀ ਰੋਡ ਦੇ ਸਾਹਮਣੇ ਆਇਆ, ਜਿੱਥੇ ਪਿਛਲੇ ਕੁਝ ਮਹੀਨਿਆਂ ਤੋਂ ਸਫਾਈ ਸੇਵਕਾਂ ਦਿਖਾਈ ਨਹੀਂ ਦਿੱਤੇ ਜਾ ਰਹੇ, ਜਿਸ ਦੇ ਨਾਲ ਦੇਖਦਿਆਂ ਲੱਗਦਾ ਵੀ ਸੰਗਰੂਰ ਦੇ ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਬਾਵਜੂਦ ਵੀ ਸੰਗਰੂਰ ਦੀ ਨੁਹਾਰ ਕਿਉਂ ਨਹੀਂ ਬਦਲ ਰਹੀ, ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਉਹ ਪਿਛਲੇ 10-20 ਸਾਲ ਪੁਰਾਣੇ ਦਹਾਕੇ ਦੀਆਂ ਗੱਲਾਂ ਹਨ, ਜਦੋਂ ਲੋਕ ਨਾਲੀਆਂ ਕੱਢਦੇ ਦੇ ਤਸਵੀਰਾਂ ਨਜ਼ਰ ਆਉਂਦੀਆਂ ਸਨ। ਪਰ ਅੱਜ ਦੇ ਅਗਰ 2020ਵੀਂ ਸਦੀ ਦੀ ਗੱਲ ਕਰੀਏ ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਨੇ ਵੀ ਹਾਲਾਤ ਫਿਰ ਪਿਛੜੇ ਇਲਾਕੇ ਦੇ ਵਿੱਚ ਸੰਗਰੂਰ ਲੱਗਦਾ ਹੁੰਦਾ ਜਾਪਦਾ, ਕਿਉਂਕਿ ਅਗਰ ਕਰੀਏ ਸ਼ਹਿਰਾਂ ਦੇ ਵਿੱਚ ਲੋਕ ਕਹਿੰਦੇ ਹੁੰਦੇ ਸੀ ਵੀ ਪਿੰਡਾਂ ਨਾਲੋਂ ਵਧੀਆ ਮਾਹੌਲ ਨੇ, ਪਰ ਸੰਗਰੂਰ ਸ਼ਹਿਰ ਦੇ ਹਾਲਾਤ ਆਪਣੇ ਆਪ 'ਚ ਇੱਕ ਸਵਾਲੀਆ ਨਿਸ਼ਾਨ ਪੈਦਾ ਕਰਦੇ ਨਜ਼ਰ ਆ ਰਹੇ ਹਨ, ਜੋ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਹਨ। ਨਾਲੀਆਂ ਵਿੱਚ ਲੋਕ ਹੱਥਾਂ ਰਾਹੀਂ ਆਪ ਪਾੜਸ਼ਿਆਂ ਰਾਹੀਂ, ਜੋ ਆਮ ਪੁਰਾਣੇ ਪੰਜਾਬੀ 'ਚ ਦੇਸੀ ਕਹਾਵਤ ਸੀ ਪਾੜਸ਼ਾ, ਉਸ ਦੇ ਨਾਲ ਕੱਢਦੇ ਨਜ਼ਰ ਆ ਰਹੇ ਹਨ। ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਨਜ਼ਰ ਆ ਰਿਹਾ, ਕਿਉਂਕਿ ਜਾਨਵਰ, ਜ਼ਹਿਰੀਲੇ ਜਾਨਵਰ ਸਾਡੇ ਘਰਾਂ 'ਚ ਦਾਖਲ ਹੋ ਚੁੱਕੇ ਹਨ, ਜਿੱਥੇ ਪਰਿਵਾਰਾਂ ਵੱਲੋਂ ਦੋਸ਼ ਲਾਏ ਜਾ ਰਹੇ ਹਨ ਕਿ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਬਹੁਤ ਬੁਰਾਈ ਦਾ, ਸਫਾਈ ਨੂੰ ਲੈ ਕੇ ਬਹੁਤ ਹੀ ਬੁਰਾ ਹਾਲ ਹੈ, ਕਿਉਂਕਿ ਅਗਰ ਸਫਾਈ ਨੂੰ ਲੈ ਕੇ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਂਦਾ। ਦੇਖ ਸਕਦੇ ਹੋ ਨਾਲੀਆਂ ਦੇ ਪਿਆ ਕਚਰਾ, ਕਿਉਂਕਿ ਇਹ ਲੱਗਦਾ ਹੈ ਵੀ ਨਾਲੀਆਂ ਦੀ ਕਦੇ ਸਫਾਈ ਨਹੀਂ ਹੋਈ ਹੋਵੇ। ਕਿਉਂਕਿ ਗੱਲ ਕਰੀਏ ਤਾਂ ਬਾਰਿਸ਼ਾਂ ਦੇ ਮਹੀਨੇ ਨਿਕਲ ਕੇ ਗਏ ਹਨ, ਬੜੇ ਬੜੇ ਸਰਕਾਰਾਂ ਵੱਲੋਂ ਦਾਅਵਿਆਂ ਦੇ ਪ੍ਰਬੰਧ ਕੀਤੇ ਜਾਂਦੇ ਹਨ, ਪਰ ਇਹ ਦਾਅਵਿਆਂ ਦੇ ਅੱਜ ਪੋਲ ਖੁੱਲ੍ਹਦੀ ਸੰਗਰੂਰ ਦੇ ਵਿੱਚ ਨਜ਼ਰ ਆ ਰਹੀ ਹੈ। ਕਿ ਇਹ ਸੰਗਰੂਰ ਬੈਕਵਰਡ ਏਰੀਆ ਦੇ ਵਿੱਚ ਫਿਰ ਗਿਣਿਆ ਜਾਵੇਗਾ? ਕਿਉਂਕਿ ਜਿੱਥੇ ਸੰਗਰੂਰ ਨੂੰ ਸੀਐਮ ਸਿਟੀ ਗਿਣਿਆ ਜਾਂਦਾ, ਕਿਉਂਕਿ ਮੁੱਖ ਮੰਤਰੀ, ਜਿੱਥੋਂ ਗੱਲ ਕਰੀਏ ਤਿੰਨ ਤਿੰਨ ਮੰਤਰੀ ਹੋਣ ਪੰਜਾਬ ਦੇ, ਔਰ ਫਿਰ ਵੀ ਸੰਗਰੂਰ ਦੇ ਹਾਲਾਤ ਨਾ ਸੁਧਰਨਾ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੀ ਜਿੱਥੇ ਰਿਹਾਇਸ਼ ਸੰਗਰੂਰ ਦੇ ਵਿੱਚ ਹੈ, ਉੱਥੇ ਕਿ ਸਫਾਈ ਨੂੰ ਲੈ ਕੇ ਹੋ ਰਹੇ ਸਵਾਲ ਇੱਕ ਆਪਣੇ ਆਪ 'ਚ ਨਿਸ਼ਾਨ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਸੰਗਰੂਰ ਸ਼ਹਿਰ ਵਾਸੀ।
ਕੀ ਨਾਮ ਹੈ ਜੀ?
ਰਿਤਿਕਾ।
ਰਿਤਿਕਾ ਜੀ, ਹੱਥ ਦੇ ਵਿੱਚ ਬੇਲਚੇ ਫੜੇ ਹੋਏ ਨੇ, ਜੋ ਮਿਊਨਿਸਪਲ ਕਮੇਟੀ ਦਾ ਕੰਮ ਆ, ਤੁਸੀਂ ਖੁਦ ਕਰ ਰਹੇ ਹੋ?
ਹੋਰ ਕੀ, ਜਦੋਂ ਉਹ ਨਹੀਂ ਆਉਣਗੇ ਤਾਂ ਅਸੀਂ ਕਰਾਂਗੇ। ਆ ਇੰਨੇ ਦਿਨਾਂ ਤੋਂ ਫੋਨ ਕੀਤੇ, ਸਭ ਕੁਝ ਕੀਤਾ, ਕੋਈ ਰਿਪਲਾਈ ਨਹੀਂ ਆਇਆ। ਅਸੀਂ ਕਰ ਦਾਂਗੇ, ਅਸੀਂ ਕਰ ਦਾਂਗੇ, ਅਸੀਂ ਚਾਹੇ ਹਾਰੀਏ ਚਾਹੇ ਜਿੱਤੀਏ, ਅਸੀਂ ਤੁਹਾਡਾ ਕੰਮ ਜ਼ਰੂਰ ਕਰਾਂਗੇ। ਸਾਡੇ ਇੱਧਰ ਏਰੀਏ 'ਚ ਕੋਈ ਕੰਮ ਨਹੀਂ ਹੋ ਰਿਹਾ, ਤੁਹਾਡੇ ਸਾਹਮਣੇ ਤੁਹਾਨੂੰ ਦਿਖ ਰਿਹਾ ਲਾਈਵ ਵੀ ਕੀ ਹਾਲ ਹੋ ਰਿਹਾ ਇਸ ਗਲੀਆਂ ਦਾ। ਤੇ ਸਾਨੂੰ ਆਪ ਹੀ ਕੱਢਣਾ ਪਏਗਾ, ਅਸੀਂ ਆਪ ਬਣਾਇਆ ਇਹ। ਹਾਂਜੀ।
ਯਾਨੀ ਕਿ ਕਮੇਟੀ ਵਾਲਾ ਕੰਮ ਤੁਸੀਂ ਕਰਨ ਲੱਗ ਗਏ?
ਹਾਂਜੀ, ਹਾਂਜੀ।
ਮੁੱਖ ਮੰਤਰੀ ਦਾ ਸ਼ਹਿਰ ਹੈ, ਸਾਫ਼ ਸਫਾਈ ਹੋਣੀ ਚਾਹੀਦੀ ਹੈ।
ਨਾਮ ਦਾ ਸ਼ਹਿਰ ਹੈ ਮੁੱਖ ਮੰਤਰੀ ਦਾ, ਕੋਈ ਸਫਾਈ ਨਹੀਂ ਹੈਗੀ ਇੱਥੇ।
ਕਿਹੜਾ ਵਾਰਡ 'ਚ ਹੈ?
ਇਹ ਗਲੀ ਨੰਬਰ 4 ਹੈ।
ਮਹਿਲਾ ਰੋਡ ਤੇ ਹੈ। ਇੱਥੇ ਦੇਖੋ ਆ ਕੇ ਤੁਸੀਂ ਆਪ, ਅਸੀਂ ਕਿੰਨੇ ਐਮਸੀ ਸਾਹਿਬ ਨੂੰ ਵੀ ਫੋਨ ਕਰਦੇ, ਐਮਸੀ ਸਾਹਿਬ ਕਹਿੰਦੇ ਅਸੀਂ ਜਿੱਤੀਏ ਜਾਂ ਹਾਰੀਏ, ਤੁਹਾਡੀ ਗਲੀ ਦਾ ਕੰਮ ਪੱਕਾ ਹੋਏਗਾ, ਪਰ ਕੁਝ ਨਹੀਂ ਹੋ ਰਿਹਾ।
ਮੌਜੂਦਾ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਸੁਣਦਾ?
ਨਹੀਂ ਜੀ, ਅਸੀਂ ਤਾਂ ਪੈਸੇ ਦੇਣ ਨੂੰ ਵੀ ਤਿਆਰ ਹਾਂ ਵੀ ਸਾਡੇ ਤੋਂ ਪੈਸੇ ਵੀ ਲੈ ਜਾਓ, ਪਰ ਸਾਡੇ ਘਰੇ ਗਲੀ 'ਚ ਆ ਕੇ ਸਫਾਈ ਕਰਕੇ ਜਾਓ। ਤੁਸੀਂ ਇਹ ਸਮਝ ਲਓ, ਥੋੜੇ ਦਿਨ ਹੋ ਗਏ, ਮੈਨੂੰ ਲੱਗਦਾ 4-5 ਦਿਨ ਹੋ ਗਏ, ਮੈਂ ਕਿਚਨ ਦੇ ਵਿੱਚ ਕੰਮ ਕਰ ਰਹੀ ਸੀਗੀ, ਤਾਂ ਬਾਈ ਚਾਂਸ ਪਤਾ ਨਹੀਂ ਕਿਵੇਂ ਨਿਗਾਹ ਪੈ ਗਈ, ਮੈਂ ਬਚ ਗਈ। ਸੱਪ, ਐਡਾ ਵੱਡਾ ਸੱਪ ਸੀਗਾ ਮੇਰੇ ਪੈਰਾਂ ਕੋਲ। ਇਹ ਦੇਖੋ ਤੁਸੀਂ ਕੀ ਸਫਾਈ ਹੈ ਇੱਥੇ, ਬੰਦੇ ਜਾਨ ਜੋਖਮ ਲੈ ਕੇ ਕੰਮ ਕਰ ਰਹੇ ਹਾਂ ਅਸੀਂ ਇੱਥੇ, ਚਾਹੇ ਕੁਛ ਮਰਜ਼ੀ ਲੜ ਜੇ ਸਾਡੇ।
ਮੰਜੂ।
ਮੰਜੂ ਜੀ, ਕਿਹੜਾ ਮੁਹੱਲਾ ਤੇ ਹੱਥ ਦੇ ਵਿੱਚ ਵੇਲਚੇ ਕਿਉਂ ਫੜੇ?
ਜੀ, ਸੰਤ ਨਗਰ ਹੈ, ਮਹਿਲਾ ਰੋਡ ਹੈ, ਗਲੀ ਨੰਬਰ 4 ਹੈ। ਉਰੇ ਕੋਈ ਵੀ ਸਫਾਈ ਦਾ ਕੋਈ ਉਹ ਨਹੀਂ ਹੈਗਾ, ਕੋਈ ਨੁਮਾਇੰਦਾ ਨਹੀਂ ਆਂਦਾ, ਕੋਈ ਸਰਕਾਰ ਦਾ ਕੋਈ ਬੰਦਾ ਨਹੀਂ ਆਂਦਾ। ਜਿਸ ਮਰਜ਼ੀ ਨੂੰ ਫੋਨ ਕਰਕੇ ਦੇਖ ਲਓ ਜੀ, ਅਸੀਂ ਆ ਰਹੇ ਹਾਂ, ਅਸੀਂ ਕਰ ਰਹੇ ਹਾਂ, ਕੋਈ ਨਹੀਂ ਆਂਦਾ। ਸਾਨੂੰ ਇਹ ਸੀ ਸੰਗਰੂਰ ਕੇ ਹੈ, ਉਹ ਨਹੀਂ, ਉਹ ਚਮਕਾਣਗੇ ਆਪਣਾ ਸ਼ਹਿਰ, ਬਟ ਪਹਿਲਾਂ ਤੋਂ ਵੀ ਬੱਤਰ ਹਾਲਤ ਹੋ ਚੁੱਕੀ ਹੈ। ਨਾਲੀਆਂ 'ਚ ਸੱਪ ਫਿਰ ਰਹੇ ਹੈ ਔਰ ਬੱਚੇ ਸਾਡੇ ਬਿਮਾਰ ਹੋ ਰਹੇ ਹੈ। ਕੋਈ ਸੁਣਵਾਈ ਦਾ ਕੋਈ ਨਹੀਂ ਹੋ ਰਿਹਾ। ਕਮੇਟੀ ਘਰ ਤੱਕ ਅਸੀਂ ਜਾ ਜਾ ਕੇ ਬੈਠ ਚੁੱਕੇ, ਕੋਈ ਨਹੀਂ ਸੁਣ ਕੇ ਰਾਜੀ ਸਾਡਾ। ਸਾਨੂੰ ਕੀ ਫਾਇਦਾ ਹੋਇਆ ਆਪਣੇ ਸੰਗਰੂਰ ਕੇ ਐਮਸੀ ਉਹ ਕਰਨ ਦਾ? ਸਾਨੂੰ ਕੋਈ ਫਾਇਦਾ ਨਹੀਂ ਹੋਇਆ। ਉਹੀ ਗੰਦਗੀ, ਉਹੀ ਬੁਰਾ ਹਾਲ, ਆਹੀ ਕੁਛ ਹੈ ਜੀ ਉਰੇ ਤਾਂ। ਤਬ ਕਬ ਤੋਂ ਦੇਖ ਰਹੇ ਆ ਵੀ ਸੁਧਾਰ ਹੋਊਗਾ, ਸੁਧਾਰ ਹੋਊਗਾ, ਕੋਈ ਅੱਛਾ ਦਿਨ ਨਹੀਂ ਆ ਰਿਹਾ, ਕੋਈ ਸੁਧਾਰ ਨਹੀਂ ਹੋ ਰਿਹਾ।
ਤੁਸੀਂ ਵੇਲਚੇ ਚੱਕ ਲਏ?
ਹਾਂਜੀ, ਹਾਂਜੀ, ਖੁਦ ਸਫਾਈਆਂ ਕਰ ਕਰਕੇ ਦੇਖ ਲਈਆਂ, ਕੋਈ ਆ ਕੇ ਰਾਜੀ ਨਹੀਂ ਯਹਾਂ।
ਨਮਸਕਾਰ ਜੀ, ਮੇਰਾ ਨਾਮ ਕਿਰਨ ਹੈ।
ਕਿਰਨ ਜੀ, ਕਿਹੜਾ ਮੁਹੱਲਾ, ਹੱਥ ਦੇ ਵਿੱਚ ਵੇਲਚੇ ਫੜੇ ਨੇ, ਨਾਲੀਆਂ ਦੇ ਵਿੱਚ ਵੇਲਚੇ ਚਲਾ ਰਹੇ ਹੋ ਤੁਸੀਂ?
ਵੀਰ ਜੀ, ਮੈਂ ਸੰਤ ਨਗਰ ਮਹਿਲਾ ਰੋਡ ਸੰਗਰੂਰ ਦੀ ਰਹਿਣ ਵਾਲੀ ਹਾਂ ਤੇ ਸਾਡੀ ਜਿਹੜੀ ਗਲੀ ਹੈ ਨਾ, ਉਸ ਦਾ ਬੁਰਾ ਹਾਲ ਹੋ ਚੁੱਕਿਆ ਹੈਗਾ। ਤੇ ਊਂ ਤਾਂ ਦੇਖੋ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਤਾਂ ਘਰ ਘਰ ਜਾ ਕੇ ਹੱਥ ਜੋੜ ਜੋੜ ਕੇ ਵੋਟਾਂ ਮੰਗਣ ਆਉਂਦੇ ਨੇ ਵੀ ਤੁਹਾਨੂੰ ਵੀ ਕਿਸੇ ਚੀਜ਼ ਦੀ ਲੋੜ ਹੋਊਗੀ, ਚਾਹੇ ਅੱਧੀ ਰਾਤ ਨੂੰ ਸਾਨੂੰ ਬੁਲਾਉਂਗੇ, ਅਸੀਂ ਅੱਧੀ ਰਾਤ ਵੀ ਹਾਜ਼ਰ ਹੋਵਾਂਗੇ। ਪਰ ਜਦੋਂ ਹੁਣ ਸਾਨੂੰ ਲੋੜ ਪਈ ਹੈ ਤਾਂ ਉਹ ਭੁੱਲੇ ਚੁੱਕ ਵੀ ਨਹੀਂ ਆਉਂਦੇ, ਨਾ ਫੋਨ ਚੱਕਣ। ਜੇ ਫੋਨ ਕਰਦੇ ਤਾਂ ਫੋਨ ਵੀ ਨਹੀਂ ਚੱਕਦੇ ਹੈਗੇ। ਤੇ ਅਸੀਂ ਇੰਨੀ ਵਾਰੀ ਕਮੇਟੀ ਦਫ਼ਤਰ ਦੇ ਅੱਗੇ ਜਾ ਕੇ ਐਪਲੀਕੇਸ਼ਨ ਵੀ ਲਿਖ ਕੇ ਦਿੱਤੀ ਹੈ, ਪਤਾ ਨਹੀਂ ਘੱਟੋ ਘੱਟ 50 ਵਾਰੀ ਐਪਲੀਕੇਸ਼ਨ ਲਿਖ ਕੇ ਦਿੱਤੀ ਹੈ, ਪਰ ਉੱਥੋਂ ਵੀ ਸਾਨੂੰ ਕੋਈ ਰਿਸਪੌਂਸ ਨਹੀਂ ਆਇਆ ਹੈਗਾ। ਕੀ ਕਰੀਏ, ਇਹੋ ਜਿਹੀ ਵੋਟਾਂ ਦੇਣ ਦਾ ਫਾਇਦਾ? ਪਟਿਆਲੇ ਜਾਂਦੇ ਹਾਂ, ਦੇਖੋ ਪਟਿਆਲੇ ਇੰਨਾ ਵਧੀਆ ਸਫਾਈ ਹੋਈ ਵੀ ਹੈ, ਤੇ ਲੁਧਿਆਣੇ ਦੇਖੋ, ਮਤਲਬ ਜਿੱਥੇ ਵੀ ਮਤਲਬ ਜਿੱਤਦੇ ਨੇ, ਉਹ ਆਪਣੇ ਏਰੀਏ ਨੂੰ ਤਾਂ ਵਧੀਆ ਸਾਫ਼ ਸੁਥਰਾ ਰੱਖਦੇ ਨੇ। ਕੀ ਇੱਥੇ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੈ? ਸਾਨੂੰ ਤਾਂ ਐਂ ਹੈ ਵੀ ਅੱਗੇ ਤੋਂ ਜੇ ਸਾਡੇ ਅੱਗੇ ਵੋਟਾਂ ਮੰਗਣ ਵੀ ਆਣਗੇ, ਅਸੀਂ ਤਾਂ ਉਹਨਾਂ ਨੂੰ ਇੱਥੇ ਵੜਨ ਨਹੀਂ ਦੇਣਾ।
ਐਮਐਲਏ ਸਾਹਿਬ ਨੂੰ ਦੇਖੇ ਕਦੇ ਐਮਐਲਏ?
ਹਾਂਜੀ। ਐਮਐਲਏ ਸਾਹਿਬ ਬਸ ਵੋਟਾਂ ਦੇਣ ਵੇਲੇ ਤਾਂ ਦਿਖੇ ਨੇ ਜੀ, ਉਸ ਤੋਂ ਬਾਅਦ ਤਾਂ ਬਿਲਕੁਲ ਵੀ ਨਹੀਂ ਨਜ਼ਰ ਆਏ, ਨਾ ਸਾਡਾ ਫੋਨ ਚੱਕਦੇ ਨੇ ਉਹ। ਹਾਂਜੀ।
ਪ੍ਰੇਮ ਕੁਮਾਰ ਜੀ।
ਪ੍ਰੇਮ ਜੀ, ਹੱਥ ਦੇ ਵਿੱਚ ਅਸੀਂ ਦੇਖਿਆ ਸਾਰੇ ਮੁਹੱਲਾ ਨਿਵਾਸੀਆਂ ਨੇ ਬੇਲਚੇ ਫੜੇ ਨੇ, ਨਾਲੀਆਂ ਕੱਢ ਰਹੇ ਹੋ, ਕੀ ਇਹ ਮਿਊਨਿਸਪਲ ਕਮੇਟੀ ਦੇ ਵਿੱਚ ਭਰਤੀ ਹੋ ਗਏ?
ਸਰ, ਲੱਗਦਾ ਤਾਂ ਇਦਾਂ ਹੀ ਹੈ, ਸਾਡੀ ਮਜਬੂਰੀ ਹੋਈ ਪਈ ਹੈ। 2 ਮਹੀਨੇ ਹੋ ਗਏ, ਕੋਈ ਸਰਕਾਰੀ ਕਰਮਚਾਰੀ, ਕੋਈ ਵੀ ਸਫਾਈ ਵਾਲਾ ਨਹੀਂ ਆ ਰਿਹਾ। ਸਾਡੀ ਬਹੁਤ ਜ਼ਿਆਦਾ ਮਜਬੂਰੀ ਹੈ। ਪਾਣੀ ਲਾ ਲਓ ਵੀ ਘਰਾਂ ਦੇ ਅੰਦਰ ਵੜਨ ਵਾਲਾ ਹੀ ਹੈ, ਤਿਆਰ ਹੈ। ਜੇ ਇੱਕ ਦੋ ਦਿਨ ਚ ਸਾਡਾ ਕੰਮ ਨਾ ਹੋਇਆ, ਅਸੀਂ ਨਾਲੀਆਂ ਨਾ ਸਾਨੂੰ ਖੁਦ ਕੱਢਣੀਆਂ ਪੈਣਗੀਆਂ। ਬਾਕੀ ਰਹਿ ਗਏ ਐਮਐਲਏ ਸਾਹਿਬ, ਜਦੋਂ ਵੋਟਾਂ ਵੇਲੇ ਆਏ ਸੀ ਉਦੋਂ ਤਾਂ ਸਾਰੇ ਆਉਂਦੇ ਸੀਗੇ, ਉਹ ਵੀ ਆਂਦਾ ਸੀਗਾ ਗਾੜੀ ਵਾਲਾ ਕਚਰਾ ਉਠਾ, ਉਹ ਤੋਂ ਬਾਅਦ ਉਹ ਵੀ ਨਹੀਂ ਆਏ ਹੈਗੇ। ਸਿਰਫ 2 ਦਿਨ ਆਏ ਨੇ ਵੋਟਾਂ ਵੇਲੇ, ਉਹ ਤੋਂ ਬਾਅਦ ਉਹ ਵੀ ਨਹੀਂ ਆਏ ਹੈਗੇ। ਐਮਐਲਏ ਸਾਹਿਬ ਦਾ ਤਾਂ ਪਤਾ ਹੀ ਨਹੀਂ, ਨਾਮੋ ਨਿਸ਼ਾਨ ਹੀ ਨਹੀਂ ਹੈਗਾ ਵੀ ਕਿੱਥੇ ਹੈਗੇ ਨੇ ਕਿੱਥੇ ਨਹੀਂ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਆਹ ਪੁਲੀ ਦਬੀ ਹੋਈ ਹੈ, ਕਿੰਨਾ ਕਹਿ ਕਹਿ ਕੇ ਥੱਕ ਗਏ। ਸਾਨੂੰ ਕਹਿੰਦੇ ਸੀਗੇ ਵੀ ਅਸੀਂ ਜਿੱਤੀਏ ਚਾਹੇ ਹਾਰੀਏ, ਤੁਹਾਡਾ ਕੰਮ ਹੋਊਗਾ। ਆਹ ਦੇਖ ਲਓ, ਚਲੋ ਜੋ ਵੀ ਜਿੱਤਿਆ, ਸਾਡਾ ਕੰਮ ਕੋਈ ਨਹੀਂ ਹੋਇਆ। ਸਾਡੀ ਪੁਲੀ ਦਬੀ ਹੋਈ ਹੈ, ਜਦ ਤੱਕ ਇਹ ਪੁਲੀ ਦਾ ਹੱਲ ਨਹੀਂ ਹੁੰਦਾ, ਸਾਡੇ ਗਲੀਆਂ ਦਾ ਹੱਲ ਨਹੀਂ ਹੁੰਦਾ। ਉਰੇ 10 ਮਿੰਟ ਮੀਂਹ ਆ ਜੇ ਨਾ ਜੀ ਵੀਰ ਜੀ, ਆਹ ਸਾਰੀ ਗਲੀ 'ਚ ਸਾਰਾ ਦਾ ਸਮਾਨ ਹੈ ਜਿਹੜਾ ਕੂੜਾ ਕਚਰਾ ਜਿੰਨਾ ਵੀ ਹੈ, ਸਾਰਾ ਘਰਾਂ 'ਚ ਵੜ ਜਾਂਦਾ ਜੀ। ਜੰਗਲੀ ਜਿਹੜੇ ਵੀ ਨੇ, ਇੱਕ ਮੰਨ ਲਓ ਕੋਕਰੇਚ ਹੋ ਗਏ, ਜੋ ਵੀ ਹੈ, ਮੱਛਰ ਤਾਂ ਇੰਨਾ ਜ਼ਿਆਦਾ ਹੈ, ਕੋਈ ਲਿਮਟ ਨਹੀਂ ਹੈਗੀ। ਹਰ ਘਰ ਦੇ ਵਿੱਚ ਸਾਰੇ ਬਿਮਾਰ ਬੈਠੇ ਆ ਜੀ। ਚਿਕਨਗੁਨੀਆ ਹੋ ਗਿਆ, ਕਿਸੇ ਨੂੰ ਡੇਂਗੂ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ। ਆ ਮੇਰੀ ਗੁੜੀਆ ਬਿਮਾਰ ਹੋ ਕੇ ਹਟੀ ਆ, ਮੈਂ ਬਿਮਾਰ ਹੋ ਕੇ, ਮੇਰਾ ਬੇਟਾ ਬਿਮਾਰ ਹੋ ਗਿਆ। ਆ ਸਾਡੇ ਗਵਾਂਢੀ ਨੇ ਨਾਲ ਵਾਲੇ, ਚਾਰੋਂ ਜਣੇ ਬਿਮਾਰ ਪਏ ਨੇ ਜੀ। ਦੱਸੋ ਕਿਹਨੂੰ ਕਹਾਂਗੇ? ਕੋਈ ਆਂਦਾ ਹੀ ਨਹੀਂ, ਕੋਈ ਸੁਣਵਾਈ ਨਹੀਂ ਹੈਗੀ।